ਸ਼੍ਰੀ ਹਰਗੋਬਿੰਦਪੁਰ ਸਾਹਿਬ ਦੇ ਨਜ਼ਦੀਕੀ ਪਿੰਡ ਚੀਮਾ ਖੁੱਡੀ ਵਿੱਚ ਇੱਕ ਨੌਜਵਾਨ ਦੀ ਕਮਾਦ ਵਿੱਚੋਂ ਲਾਸ਼ ਮਿਲੀ ਹੈ। ਮ੍ਰਿਤਕ ਨੌਜਵਾਨ ਦੇ ਪਿਤਾ ਨੇ ਦੱਸਿਆ ਕਿ ਮੇਰੇ ਪੁੱਤਰ ਪ੍ਰਭਜੀਤ ਸਿੰਘ ਨੂੰ ਉਸਦੇ ਦੋ ਦੋਸਤ ਘਰੋਂ ਆਪਣੇ ਨਾਲ ਲੈ ਕੇ ਗਏ ਸਨ। ਉਹਨਾਂ ਨੇ ਸ਼ੱਕ ਜਤਾਇਆ ਹੈ ਕਿ ਉਸਦੇ ਪੁੱਤ ਨੂੰ ਉਹਨਾਂ ਦੇ ਦੋਸਤਾਂ ਨੇ ਹੀ ਮਾਰਿਆ ਹੈ। ਪਰਿਵਾਰ ਨੇ ਲਾਸ਼ ਨੂੰ ਸੜਕ ਤੇ ਰੱਖ ਕੇ ਰੋਸ ਪ੍ਰਦਰਸ਼ਨ ਕੀਤਾ ਕਿ ਜਿਹੜੇ ਦੋਸਤ ਮ੍ਰਿਤਕ ਪ੍ਰਭਜੀਤ ਸਿੰਘ ਨੂੰ ਘਰੋਂ ਬੁਲਾ ਕੇ ਨਾਲ ਲੈ ਕੇ ਗਏ ਸਨ, ਉਹਨਾਂ ਉੱਪਰ ਸਖਤ ਕਾਰਵਾਈ ਕੀਤੀ ਜਾਵੇ। ਉੱਥੇ ਹੀ ਮੌਕੇ ਤੇ ਪੁਲਿਸ ਪ੍ਰਸ਼ਾਸਨ ਨੇ ਪਹੁੰਚ ਕੇ ਪਰਿਵਾਰ ਨੂੰ ਭਰੋਸਾ ਦਿਵਾਇਆ ਕਿ ਲਾਸ਼ ਦਾ ਪੋਸਟਮਾਰਟਮ ਕਰਾਉਣ ਤੋਂ ਬਾਅਦ ਉਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਕੀ ਨਾਮ ਤੁਹਾਡਾ?
ਮੇਰਾ ਨਾਮ ਵਿਕਰਮਜੀਤ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
ਮੈਂ ਚੀਮਾ ਖੁੱਡੀ ਦਾ ਰਹਿਣ ਵਾਲਾ ਵਾਂ।
ਤੇ ਇਹ ਜਿਹਨੇ ਡੈਥ ਹੋਈ, ਕੀ ਲੱਗਦਾ ਤੁਹਾਡੇ?
ਇਹ ਮੇਰੇ ਤਾਇਆ ਜੀ ਦੇ ਬੇਟੇ ਨੇ।
ਤੇ ਡੈੱਡ ਬੋਡੀ ਸੜਕ ਤੇ ਰੱਖੀ, ਕੀ ਕਾਰਨ ਹੈ?
ਇਹ ਸਾਡੀ ਕੋਈ ਸੁਣਵਾਈ ਨਹੀਂ ਹੋਈ ਜੀ। ਅਸੀਂ ਸਵੇਰ ਦੇ ਖੱਜਲ ਖਰਾਬ ਹੋਣ ਡਏ ਆ, ਪੁਲਿਸ ਨੂੰ ਪ੍ਰਸ਼ਾਸਨ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ। ਕੋਈ ਸਾਡੀ ਇੱਥੇ ਸੁਣਨ ਨਹੀਂ ਹੋਈ ਰਹੀ। ਅਸੀਂ ਹਾਰ ਕੇ ਇੱਥੇ ਸਾਡੀ ਸਾਰੀ ਫੈਮਿਲੀ ਸੜਕਾਂ ਤੇ ਰੁਲਦੀ ਪਈ ਆ।
ਕੀ ਕਾਰਨ ਕੀ ਹੋਇਆ ਮੌਤ ਦਾ?
ਮੌਤ ਦਾ ਕਾਰਨ ਦੋ ਬੰਦੇ ਨਾਲ ਵਾ ਦੇ ਘਰੋਂ ਲੈ ਕੇ ਗਏ ਆ।
ਕਿੱਥੋਂ ਦੇ?
ਇਹ ਸਾਡੇ ਪਿੰਡ ਦੇ ਆ। ਇੱਕ ਇਹ ਆਪਣੇ ਮਾਰੇ ਗੋਲਡੀ ਆ, ਇੱਕ ਵਿੱਕੀ ਆ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਕੇ ਪਹਿਲਾਂ ਸਵੇਰੇ ਪੁੱਛਿਆ ਵੀ ਸਾਡਾ ਬੰਦਾ ਤੁਹਾਡੇ ਨਾਲ ਹੀ ਕਿੱਥੇ ਆ? ਉਹ ਅੱਗਿਓਂ ਲੜਨ ਪਏ ਦੋਵੇਂ ਜਾਣੇ ਤੇ ਸਾਡੀ ਕੋਈ ਸੁਣਵਾਈ ਨਹੀਂ। ਸਾਨੂੰ ਇਨਸਾਫ ਦੇਣਾ ਚਾਹੀਦਾ। ਸਾਡਾ ਭਰਾ ਮਰ ਗਿਆ, ਸਾਨੂੰ ਸਾਡਾ ਇਨਸਾਫ ਮਿਲਣਾ ਚਾਹੀਦਾ।
ਕੀ ਮੰਗ ਕਰਦੇ ਹੋ? ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਆ ਕਿ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਹੋਵੇ, ਸਾਡੇ ਜੋ ਵੀ ਸਾਡੇ ਭਰਾ ਨੂੰ ਇਨਸਾਫ ਮਿਲੇ, ਸਖਤ ਤੋਂ ਸਖਤ ਉਹਨਾਂ ਦੇ ਕਾਰਵਾਈ ਹੋਵੇ, ਉਹਨਾਂ ਦਾ ਪਰਚਾ ਦਰਜ ਹੋਵੇ। ਉਹ ਬੰਦੇ ਅਜੇ ਇਹਨਾਂ ਦੀ ਪੁਲਿਸ ਵਿੱਚ ਹਿਰਾਸਤ ਤੋਂ ਬਾਹਰ ਵਾ ਤੇ ਉਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਮੰਗਦੇ ਆ। ਪਰਿਵਾਰ ਨੂੰ ਇਨਸਾਫ ਚਾਹੀਦਾ ਸਾਡੇ ਨੂੰ।
ਇਹ ਕੀ ਨਾਮ ਤੁਹਾਡਾ ਜੀ?
ਕੁਲਵਿੰਦਰ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
ਇੱਥੋਂ ਪਿੰਡ ਚੀਮਾ ਖੁੱਡੀ ਦੇ।
ਤੇ ਇਹ ਜਿਹਦੀ ਡੈਥ ਹੋਈ ਹੈ ਨੌਜਵਾਨ ਦੀ, ਇਹ ਤੁਹਾਡਾ ਕੀ ਲੱਗਦਾ ਸੀ?
ਮੇਰਾ ਮੁੰਡਾ ਵੱਡਾ ਹੈ।
ਅੱਛਾ ਜੀ, ਤੇ ਕੱਲ ਕਿੰਨੇ ਵਜੇ ਘਰੋਂ ਆਏ?
ਅਸੀਂ ਕੱਲ ਇਹਨਾਂ ਦੇ ਨਾਨਕੇ, ਇਹਨਾਂ ਦੀ ਮਾਈ ਨੂੰ 20 ਕੁ ਦਿਨ ਹੋਏ ਤੇ ਉਹਦਾ ਹਿਰਖ ਕਰਨ ਗਏ ਸੀ ਨਾਨਕੇ, ਇਹਨਾਂ ਦੇ ਸਾਰੇ ਟੱਬਰ ਹੀ ਗਏ ਸੀ।
ਜੀ।
ਅਸੀਂ 4:30 ਵਜੇ ਆਏ ਹਾਂ, 5 ਵਜੇ ਮੈਨੂੰ ਉਹ ਗੁਰਦੁਆਰੇ ਛੱਡ ਕੇ ਆਇਆ।
ਜੀ।
ਤੇ ਉਹ ਤੋਂ ਬਾਅਦ ਦੇ ਵਿੱਚ ਫੋਨ ਆਉਣ ਡਿਆ ਵੀ ਇਹਨੂੰ ਮਤਲਬ ਘਰ ਇਹਨਾਂ ਚਾਹ ਪਾਣੀ ਬਣਾ ਕੇ ਪੀਤਾ, ਨਾਲ ਮੁੰਡਾ ਸਾਡੇ ਮੇਰੇ ਤੋਂ ਵੱਡੇ ਦਾ, ਦੋਵੇਂ ਜਾਣੇ ਸੀ।
ਜੀ।
ਤੇ ਬਾਕੀ ਪਰਿਵਾਰ ਇਹ ਸਾਡਾ ਦੂਜੇ ਘਰ ਹੀ, ਗੱਡੀ ਉੱਧਰ ਖਿਲਾਰੀ ਸੀ।
ਜੀ।
ਉੱਥੇ ਸਾਡੀ ਗੁੱਡੀ ਛੋਟੀ ਦੇ ਨਾਲ ਪ੍ਰਾਹੁਣਾ ਆਏ ਸੀ।
ਜੀ।
ਤੇ ਉਹ ਬਾਅਦ ਚੋਂ ਮੁੰਡੇ ਦਾ ਫੋਨ ਆਇਆ 3-4 ਵਜੇ ਗੋਲਡੀ ਦਾ। ਬਾਅਦ ਚੋਂ ਸਕੂਟਰੀ ਲੈ ਕੇ ਆਇਆ, ਉਹ ਵੜਾ ਕੇ ਲਿਆਇਆ ਉੱਥੋਂ ਘਰੋਂ।
ਕਿੱਥੋਂ ਦਾ ਗੋਲਡੀ ਹੈ?
ਉਹ ਆ ਪਿੰਡੋਂ ਹੀ ਆ ਸਾਡੇ ਚੀਮਿਆਂ ਦਾ ਹੀ।
ਅੱਛਾ ਜੀ।
ਉਹ ਮਤਲਬ ਉੱਥੇ ਘਰੋਂ ਬਿਠਾ ਕੇ ਲਿਆਇਆ ਵਾ। ਬਾਅਦ ਚ ਮੁੰਡਾ ਸਾਡਾ ਇੱਥੇ ਗਰਾਊਂਡ 'ਚ ਖੇਡਣ ਆਉਂਦਾ ਛੋਟਾ।
ਜੀ।
ਇਹ ਇੱਥੇ ਲੰਘਿਆ ਜਦੋਂ ਤੋਂ ਉਦੋਂ ਇੱਥੇ ਖਲੋਤੇ ਸੀ ਆ ਸੜਕ ਦੇ ਉੱਤੇ।
ਜੀ।
ਇਹ ਗੋਲਡੀ ਦੇ ਨਾਲ ਹੀ, ਓਲੇ ਗੋਲਡੀ ਜਿਹੜਾ ਇਹਦੇ ਨਾਲ ਹੀ।
ਤੇ ਜਿਹੜੇ ਮੌਤ ਦਾ ਕਾਰਨ ਕੀ ਤੁਸੀਂ ਮੰਨਦੇ ਹੋ?
ਉਹ ਮਤਲਬ ਮੁੰਡੇ ਨਸ਼ਾ ਪੱਤਾ ਵੇਚਦੇ ਆ ਤੇ ਕਰਦੇ ਆ ਇਹ ਕੰਮ ਉਹਨਾਂ ਦਾ ਹੀ, ਮਤਲਬ ਵੀ ਕਾਰਵਾਈ ਘਰੋਂ ਸੱਦ ਕੇ ਲਿਆ ਕੇ ਕੀਤਾ ਜਿਹੜਾ, ਮਤਲਬ ਤੁਸੀਂ ਅੱਗੇ ਆਪ ਹੀ ਸਮਝ ਲਓ ਵੀ ਅਸੀਂ ਤਾਂ ਵਾਂਢੇ ਹੋਏ।
ਨਹੀਂ, ਕੀ ਅੱਗੇ ਵੀ ਇਹ ਕੋਈ ਇਦਾਂ ਦਾ ਕਰਦਾ ਸੀ ਤਾਂ ਕੋਈ ਤੁਹਾਨੂੰ ਹੈ ਕੋਈ?
ਇੱਦਾਂ ਸੱਦ ਕੇ ਹੀ ਕੋਈ ਕਰਵਾ ਦੇ ਤੇ ਕਰਵਾ ਦੇ, ਉੱਦਾਂ ਨਹੀਂ ਪੈਸਾ ਕਦੀ ਦਿੱਤਾ ਹੀ ਨਹੀਂ, ਕਿਉਂਕਿ ਘਰੋਂ ਖੁੱਲ੍ਹ ਕਦੀ ਦਿੱਤੀ ਨਹੀਂ ਇੰਨੀ ਜ਼ਿਆਦਾ।
ਤੇ ਕੀ ਕੰਮ ਕੀ ਕਰਦਾ ਸੀ ਇਹ?
ਕੰਮ ਆ ਬਾਈ ਖੇੜੇ ਦਾ ਹੀ, ਬਸ ਘਰ ਦਾ ਹੀ ਕੰਮ ਸਾਡਾ।
ਕਿੰਨੀ ਉਮਰ ਸੀ ਇਹਦੀ?
32 ਸਾਲ।
ਤੇ ਕੀ ਮੰਗ ਕਰਦੇ ਹੋ?
ਮੰਗਦੇ ਆ ਵੀ ਅਸੀਂ ਸੰਸਕਾਰ ਹੀ ਫੇਰ ਕਰਨਾ ਵਾ, ਪਹਿਲਾਂ ਉਹ ਬੰਦੇ ਫੜੇ ਜਾਣਗੇ ਦੋਵੇਂ।
ਜੀ।
ਇੱਕ ਵਿਕਰਮਜੀਤ ਸਿੰਘ ਵਿੱਕੀ ਆ ਤੇ ਇਹ ਤਿੰਨੇ ਜਾਣੇ ਰਹੇ ਆ ਮਤਲਬ ਇੱਥੇ, ਮਤਲਬ ਵੀ ਇਹ ਉਹ ਵਿੱਕੀ ਗੋਲਡੀ ਨੇ ਕਿਹਾ ਵੀ ਵਿੱਕੀ ਦੇ ਨਾਲ ਰਿਹਾ ਵਾ।
ਹੂੰ। ਜੀ।
ਵਿੱਕੀ ਦੇ ਘਰ ਉਹਨੂੰ ਗੋਲਡੀ ਨੂੰ ਲੈ ਕੇ ਆਏ ਆ ਤੇ ਵਿੱਕੀ ਅੱਗੇ ਬੋਲਿਆ ਕੁਛ ਨਹੀਂ।
ਜੀ।
ਇਹ ਤਿੰਨੇ ਜਾਣੇ ਇਕੱਠੇ ਸੀਗੇ, ਮਤਲਬ ਉਹਨਾਂ ਦੀ ਕਾਰਵਾਈ ਨਾਲ ਇਹ ਕੰਮ ਹੋਇਆ ਸਾਰੇ।
ਸਰ, ਅੱਜ ਪਿੰਡ ਵਾਲਾ ਰੋਡ ਬਲੌਕ ਕੀਤਾ ਕਿ ਕੀ ਕਰਨਾ ਸੀ?
ਮੈਂ ਜੋ ਇੱਥੇ ਪਿੰਡ ਆਇਆ, ਇੱਥੋਂ ਆਉਣ ਤੇ ਪਤਾ ਲੱਗਾ ਕਿ ਪ੍ਰਭਜੀਤ ਸਿੰਘ ਬੱਚਾ ਵਾ, ਉਹਦੀ ਡੈਥ ਹੋਈ ਆ। ਦੱਸਣ ਮੁਤਾਬਕ ਪਤਾ ਲੱਗਾ ਕਿ ਪਿੰਡ ਦੇ ਕਿਸੇ ਉਹਦਾ ਗੋਲਡੀ ਮੁੰਡੇ ਦਾ ਨਾਮ ਆ, ਜਿਹਦੇ ਨਾਲ ਉਹ ਲੈ ਕੇ ਗਿਆ ਘਰੋਂ ਫੋਨ ਕਰਕੇ ਉਹਨੂੰ, ਤੇ ਉਸ ਤੋਂ ਬਾਅਦ ਉਹਦੀ ਡੈਥ ਹੋਈ ਆ।
ਜੀ।
ਇਹ ਹੁਣ ਪੋਸਟਮਾਰਟਮ ਕਰਾਉਣਾ, ਉਹਦੀ ਵਜ੍ਹਾ ਉਹਦੇ 'ਚ ਪਤਾ ਲੱਗੂ, ਲੇਕਿਨ ਬਿਆਨ ਲਿਖ ਕੇ ਅਸੀਂ ਪਰਚਾ ਦਰਜ ਕਰ ਰਹੇ ਹਾਂ। ਪਰਚਾ ਦਰਜ ਕਰਨ ਤੋਂ ਬਾਅਦ ਜੋ ਵੀ ਤਫਤੀਸ਼ ਸਾਹਮਣੇ ਆਊਗਾ, ਉਹ ਸਾਰਾ ਕੁਝ ਬਿਲਕੁਲ ਪਾਰਸ਼ੈਲਿਟੀ ਹੋਊਗਾ, ਤੁਹਾਨੂੰ ਦੱਸ ਦਿੱਤਾ ਜਾਵੇਗਾ।
ਤੇ ਪਰਿਵਾਰ ਹੁਣ ਸੈਟੀਸਫਾਈ ਹੋ ਗਿਆ ਹੈ?
ਪਰਿਵਾਰ ਬਿਆਨ ਲਿਖਾ ਰਿਹਾ, ਬਿਆਨ ਲਿਖਾ ਕੇ ਸੈਟੀਸਫਾਈ ਕਰਕੇ ਪਰਿਵਾਰ ਦਾ ਹਰ ਗੱਲ ਨੂੰ ਵਿਚਾਰ ਕੇ ਉਹਦੇ ਮੁਤਾਬਕ ਕਾਨੂੰਨ ਅਨੁਸਾਰ ਕਾਰਵਾਈ, ਉਚਿਤ ਕਾਰਵਾਈ ਹੋਊ।
ਇਹ ਭੋਲਿਆ, ਨਾ ਕਿਸੇ ਦੇ ਮਗਰ ਲੱਗ ਵੇ, ਨਾ ਲੱਗ ਵੇ ਮੇਰੇ। ਆ ਵੇ ਮੇਰੇ ਵੀਰਾ, ਇਹ ਲੱਤ ਚਿੜੇ ਕਿੱਥੋਂ ਆ ਵੇ ਆ ਵੀ ਲੱਗ ਜੰਮਿਆ ਤੇ ਆ ਵੀ। ਮੈਂ ਕੀ ਕਰਾਂ? ਨੀ ਮੇਰਾ ਭੋਲਾ ਪੁੱਤ, ਨੀ ਮੇਰਾ ਭੋਲਾ ਪੰਛੀ, ਨੀ ਮੇਰਾ ਭੋਲਾ ਪੰਛੀ ਨੀ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ NRI ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਨ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ 6 ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ 9 ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ 6 ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ 6 ਇੰਚ ਉਚਾਈ ਉੱਪਰ ਨੂੰ। ਲਗਭਗ ਇਹ 3.5 ਇੱਟਾਂ, 4 ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ। ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ। ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, 2 ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੋਕ ਯੂਜ਼ ਕਰਦੇ ਆ, ਇਹ 'ਚ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਆ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਆ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਆ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਪੈਸਾ ਵੀ ਸੇਵ ਹੋਏਗਾ।